ਬਾਈ, ਡੇਟ ਨੋਟ ਕਰ ਲਿਓ, 22 ਦਿਨ ਦੇ ਅੰਦਰ ਤੁਹਾਡੀ ਪੱਥਰੀ ਬਾਹਰ ਮਾਰੇਗਾ ਕੱਢ ਕੇ। ਤੇ ਜਾਂ ਫਿਰ ਤੁਹਾਡੇ ਗਦੂਦ ਵਧੇ ਹੋਏ ਨੇ, ਵਾਸ਼ਰੂਮ ਕਰਨ ਦੇ ਵਿੱਚ ਤੁਹਾਨੂੰ ਸਮੱਸਿਆ ਆਉਂਦੀ ਹੈ, ਤੁਹਾਡੀ ਕਿਡਨੀ ਦੇ ਵਿੱਚ ਕਿਤੇ ਸਵੈਲਿੰਗ ਹੈ ਕਿਸੇ ਵੀ ਕਿਡਨੀ 'ਚ ਦੋਨਾਂ 'ਚੋਂ, ਤੇ ਜਾਂ ਫਿਰ ਤੁਹਾਡੇ ਸਰੀਰ ਦੇ ਕਿਸੇ ਵੀ ਅੰਗ ਦੇ ਵਿੱਚ ਸੋਜਸ਼ ਆਈ ਹੋਈ ਹੈ, ਜਾਂ ਤੁਹਾਡੇ ਜੋੜਾਂ 'ਚ ਦਰਦ ਹੈ। ਇਹ ਮੱਕੀ ਦੇ ਜਿਹੜੇ ਵਾਲ ਹੁੰਦੇ ਨੇ ਬਾਈ, ਇਹ 100% ਇਸ ਤੇ ਕਾਰਗਰ ਨੇ। ਮੈਂ ਕਦੇ ਵੀ ਕੋਈ ਵੀ ਵੀਡੀਓ ਫੇਕ ਨਹੀਂ ਪਾਉਂਦਾ। ਮੈਂ ਉਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦਾ ਜਿਹਦਾ ਆਪਾਂ ਰਿਜ਼ਲਟ ਕੱਢਿਆ ਹੁੰਦਾ। ਜਿੰਨੇ ਵੀ ਆਪਣੇ ਵੈਦ ਹਕੀਮ ਵੀਰ ਨੇ, ਜਿਨ੍ਹਾਂ ਨੇ ਸਾਨੂੰ ਰਿਜ਼ਲਟ ਕੱਢ ਕੇ, ਨਿਚੋੜ ਕੱਢ ਕੇ ਨੁਕਤਾ ਵਰਤਿਆ ਹੁੰਦਾ, ਉਹੀ ਤੁਹਾਡੇ ਨਾਲ ਸਾਂਝੀ ਕਰੀਦੀ ਹੈ। ਤੇ ਇਹ ਤੁਸੀਂ ਜ਼ਰੂਰ ਵਰਤਿਓ ਜਿਹੜੇ ਮੇਰੇ ਵੀਰਾਂ ਨੂੰ ਪੱਥਰੀ ਦੀ ਸਮੱਸਿਆ ਗੁਰਦੇ ਦੀ ਤੇ ਪਿੱਤੇ ਦੀ, ਜਾਂ ਫਿਰ ਤੁਹਾਨੂੰ ਗਦੂਦ ਵਧੇ ਹੋਏ ਨੇ, ਪਿਸ਼ਾਬ ਜਿਹੜਾ ਤੁਸੀਂ ਵਾਸ਼ਰੂਮ ਕਰ ਦਿੰਦੇ ਹੋ, ਕਰਨ ਤੋਂ ਬਾਅਦ ਫਿਰ ਰਹਿ ਜਾਂਦਾ, ਉਹ ਤੁਬਕਾ ਤੁਬਕਾ ਕਰਕੇ ਤੁਹਾਨੂੰ ਪਰੇਸ਼ਾਨ ਕਰਦਾ। ਨੁਸਖਾ ਨੋਟ ਕਰ ਲਿਓ ਬਾਈ ਜੀ। ਜਿਹੜੇ ਮੇਰੇ ਵੀਰਾਂ ਨੂੰ ਗਦੂਦਾਂ ਦੀ ਸਮੱਸਿਆ, ਪਹਿਲਾਂ ਉਹ ਜਿਨ੍ਹਾਂ ਨੂੰ ਗਦੂਦਾਂ ਦੀ ਸਮੱਸਿਆ ਹੈ, ਉਹਨਾਂ ਨੇ ਕੀ ਕਰਨਾ ਹੈ ਬਾਈ ਜੀ, ਤੁਸੀਂ ਇਹਦੇ ਵਾਲ ਨੇ ਜਿਹੜੇ ਉਹ ਲੈ ਲਿਓ, ਦੋ ਛੱਲੀਆਂ ਦੇ ਚਾਹੇ ਤਿੰਨ ਛੱਲੀਆਂ ਦੇ ਵਾਲ ਲੈ ਕੇ 2 ਲੀਟਰ ਪਾਣੀ ਲੈਣਾ ਬਾਈ। 2 ਲੀਟਰ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਉਬਾਲ ਲਿਓ। ਜਦ ਇਹ ਪਾਣੀ 1 ਲੀਟਰ ਬਚੇ ਤੇ ਰੋਟੀ ਖਾਣ ਤੋਂ 1 ਘੰਟਾ ਬਾਅਦ, ਰੋਟੀ ਖਾਣ ਤੋਂ 1 ਘੰਟਾ ਬਾਅਦ ਇਹਦਾ ਜਿਹੜਾ ਤੁਸੀਂ ਪਾਣੀ ਉਬਾਲਿਆ ਹੋਇਆ, ਉਹਦਾ ਇੱਕ ਗਲਾਸ ਲੈ ਲਿਓ। ਜੇ ਉਹ ਠੰਡਾ ਹੋ ਗਿਆ ਤਾਂ ਉਹਨੂੰ ਹਲਕਾ ਕੋਸਾ ਕਰ ਲਿਓ, ਉਹਨੂੰ ਸਿਪ ਸਿਪ ਕਰਕੇ ਚਾਹ ਵਾਂਗੂ ਪੀਓ ਰੋਟੀ ਖਾਣ ਤੋਂ 1 ਘੰਟਾ ਬਾਅਦ। ਤੇ ਸ਼ਾਮ ਨੂੰ ਵੀ ਰੋਟੀ ਖਾਣ ਤੇ 1 ਘੰਟਾ ਬਾਅਦ ਬਾਈ, ਤੁਹਾਡੇ ਗਦੂਦਾਂ ਦੀ ਜਿਹੜੀ ਪਿਸ਼ਾਬ ਰੁਕ ਰੁਕ ਕੇ ਆਉਂਦਾ ਜਾਂ ਸੋਜਸ਼ ਹੈ, ਤੁਹਾਡੇ ਗਦੂਦਾਂ ਦੇ ਅੰਦਰ ਵਧੇ ਹੋਏ ਨੇ, ਉਹ ਠੀਕ ਕਰ ਦੇਗੀ ਤੇ ਤੁਹਾਨੂੰ ਪਿਸ਼ਾਬ ਖੁੱਲ੍ਹ ਕੇ ਆਉਣਾ ਸ਼ੁਰੂ ਹੋ ਜਾਏਗਾ। ਹੁਣ ਜਿਹੜੇ ਮੇਰੇ ਵੀਰਾਂ ਨੂੰ ਪੱਥਰੀ ਹੈ, ਗੁਰਦੇ 'ਚ ਹੈ ਚਾਹੇ ਪਿੱਤੇ 'ਚ ਹੈ, ਤੇ ਪਿੱਤੇ 'ਚ ਜਿਹੜੀ ਪੱਥਰੀ ਹੁੰਦੀ ਬਾਈ ਜੀ, 2 mm ਦੀ ਜਾਂ 4 mm ਦੀ, 5 mm ਦੀ, ਇਹ ਤੁਹਾਨੂੰ ਬਹੁਤ ਜਲਦੀ ਇਹ ਕੱਢ ਦੇਗਾ। ਜ਼ਰੂਰਤ ਤੋਂ ਜ਼ਿਆਦਾ ਭਰੇ ਪਿੱਤੇ ਤੇ ਕੰਮ ਨਹੀਂ ਕਰਦਾ। ਉਹ ਆਪਣੇ ਮੇਰੇ ਵੀਰ ਇਸ ਤੋਂ ਥੋੜ੍ਹਾ ਪਰਹੇਜ਼ ਕਰਨ। ਤੇ ਜਿਹੜੀਆਂ ਗਰਭਵਤੀ ਔਰਤਾਂ ਨੇ, ਉਹਨਾਂ ਨੂੰ ਵੀ ਮੇਰੀ ਗੁਜ਼ਾਰਿਸ਼ ਹੈ, ਜਿਨ੍ਹਾਂ ਦੇ ਪੱਥਰੀ ਹੈ, ਚਾਹੇ ਪਿੱਤੇ 'ਚ ਹੈ ਚਾਹੇ ਗੁਰਦੇ 'ਚ ਹੈ, ਉਹ ਇਹਦਾ ਇਸਤੇਮਾਲ ਨਾ ਕਰਨ। ਇਹਦੀ ਤਸੀਰ ਗਰਮ ਹੋ ਜਾਂਦੀ ਹੈ ਤੇ ਤੁਹਾਨੂੰ ਗਰਭ ਦੇ ਵਿੱਚ ਸਮੱਸਿਆ ਦੇ ਸਕਦਾ ਹੈ। ਇਸ ਕਰਕੇ ਗਰਭਵਤੀ ਭੈਣਾਂ ਇਹਦਾ ਇਸਤੇਮਾਲ ਨਾ ਕਰਨ। ਹੁਣ ਜਿਹੜੇ ਮੇਰੇ ਵੀਰਾਂ ਨੂੰ ਪੱਥਰੀ ਹੈ, ਉਹ ਬਾਈ ਜੀ ਇੱਕ ਛੱਲੀ ਦੇ ਵਾਲ ਲੈ ਲਓ, ਲੈ ਕੇ ਇਹਨੂੰ 2 ਗਲਾਸ ਪਾਣੀ 'ਚ ਉਬਾਲੋ। ਉਹਦੇ ਵਿੱਚ 2 ਗ੍ਰਾਮ ਤੁਸੀਂ ਬਾਈ ਜੀ ਪਾ ਦੇਣੀ ਦਾਲਚੀਨੀ ਤੇ 2 ਗ੍ਰਾਮ ਹੀ ਪਾਣਾ ਕਾਲਾ ਨਮਕ। ਸੇਂਧਾ ਨਮਕ ਨਹੀਂ ਪਾਣਾ, ਨਾ ਚਿੱਟਾ ਨਮਕ ਪਾਣਾ, ਸਿਰਫ ਕਾਲਾ ਨਮਕ ਪਾਣਾ। ਕਾਲਾ ਨਮਕ ਪਾ ਕੇ ਉਹ 2 ਗਲਾਸ ਪਾਣੀ ਨੂੰ ਉਬਾਲੋ। ਜਦ ਉਹ ਇੱਕ ਗਲਾਸ ਰਹਿ ਗਿਆ ਬਾਈ, ਸਵੇਰੇ ਖਾਲੀ ਪੇਟ ਖਾਣਾ ਖਾਣ ਤੋਂ ਪਹਿਲਾਂ ਤੁਸੀਂ ਉਹਨੂੰ ਪੀ ਲਓ। 1 ਘੰਟੇ ਤੱਕ ਕੁਛ ਨਾ ਖਾਓ। ਮੇਰਾ ਗਰੰਟੀ ਨਾਲ ਦਾਅਵਾ ਹੈ ਬਾਈ, 22 ਦਿਨ ਦੇ ਅੰਦਰ ਅੰਦਰ ਤੁਹਾਡੀ ਪੱਥਰੀ ਖੁਰ ਕੇ ਬਾਹਰ, ਚਾਹੇ 2 mm ਦੀ ਚਾਹੇ 4 mm ਦੀ ਹੈ। ਦਿਨ ਨੋਟ ਕਰ ਲਿਓ, ਤਰੀਕ ਨੋਟ ਕਰ ਲਿਓ ਤੇ ਉਸ ਤੋਂ ਬਾਅਦ ਜਾ ਕੇ ਟੈਸਟ ਕਰਾ ਲਿਓ, ਪੱਥਰੀ ਨਹੀਂ ਆਏਗੀ ਤੁਹਾਡੇ। ਤੇ ਜਿਹੜੇ ਮੇਰੇ ਵੀਰਾਂ ਨੂੰ ਸਵੈਲਿੰਗ ਹੈ, ਉਹ ਸਿਰਫ ਇਹਦਾ ਖਾਲੀ ਛੱਲੀ ਦਾ ਕਿਸੇ ਵੀ ਟਾਈਮ ਥੋੜ੍ਹੇ ਜਿਹੇ ਵਾਲ ਇਕੱਠੇ ਕਰਕੇ ਰੱਖ ਲਓ। 5-7 ਗ੍ਰਾਮ ਵਾਲ ਉਬਾਲ ਕੇ ਪਾਣੀ 'ਚ, ਇੱਕ ਗਲਾਸ ਪਾਣੀ 'ਚ ਜਾਂ ਡੇਢ ਗਲਾਸ ਪਾਣੀ 'ਚ, ਜਦੋਂ ਅੱਧਾ ਵੱਜੇ, ਰੋਜ਼ ਸਵੇਰੇ ਸ਼ਾਮ ਪੀਓ ਤੇ ਤੁਹਾਡੀ ਜਿਹੜੀ ਸਰੀਰ ਦੇ ਕਿਸੇ ਵੀ ਹਿੱਸੇ 'ਚ ਸਵੈਲਿੰਗ ਹੈ, ਚਾਹੇ ਕਿਡਨੀਆਂ 'ਚ ਸਵੈਲਿੰਗ ਹੈ, ਤੁਹਾਡੀ ਉਹ ਖਤਮ ਕਰ ਦੇਗੀ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।